Hoshiarpur ਚ ਪਈ ਸੰਘਣੀ ਧੁੰਦ ਨੇ ਲੋਕਾਂ ਦੀ ਜਿ਼ੰਦਗੀ ਦੀ ਰਫਤਾਰ ਮੱਧਮ ਕਰਕੇ ਰੱਖ ਦਿੱਤੀ ਹੈ ਤੇ ਉੱਤਰੀ ਭਾਰਤ ਚ ਕੜਾਕੇ ਦੀ ਠੰਢ ਨੇ ਲੋਕਾਂ ਨੂੰ ਅੱਗ ਸੇਕਣ ਲਾ ਕੇ ਰੱਖ ਦਿੱਤਾ। ਹੁਸਿਆਰਪੁਰ ਚ ਪਈ ਪਹਿਲੀ ਧੁੰਦ ਤੇ ਜਦੋਂ ਕਿਸਾਨ ਆਗੂ ਮਨਜੀਤ ਸਿੰਘ ਰਾਏ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਧੁੰਦ ਦਾ ਫਸਲਾਂ ਨੂੰ ਕੋਈ ਨੁਕਸਾਨ ਨਹੀਂ ਹੈ ਤੇ ਨੁਕਸਾਨ ਹੈ ਤਾਂ ਸਿਰਫ ਕੋਹਰੇ ਦਾ, ਜੋ ਫਸਲਾਂ ਤੇ ਕਾਫੀ ਜ਼ਿਆਦਾ ਨੁਕਸਾਨ ਕਰਦਾ ਹੈ। ਇਸ ਮੌਕੇ ਲਗਾਤਾਰ ਹੁਸਿਆਰਪੁਰ ਦੇ ਡੀਸੀ ਕੋਮਲ ਮਿੱਤਲ ਵੱਲੋਂ ਵੀ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਧੁੰਦ 'ਚ ਲਾਪਰਵਾਹੀ ਨਾ ਵਰਤਣ ਤੇ ਬਿਲਕੁਲ ਸੇਫ ਹੋ ਕੇ ਡਰਾਈਵਿੰਗ ਕਰਨ।
ਦੇਖੋ, ਇਹਦਾ ਬਹੁਤ ਸਾਰੀਆਂ ਫਸਲਾਂ ਨੂੰ ਫਾਇਦਾ ਵੀ ਹੈ ਤੇ ਬਹੁਤ ਸਾਰੀਆਂ ਨੂੰ ਨੁਕਸਾਨ ਵੀ ਹੈ। ਹੁਣ ਜਿਵੇਂ ਕਿ ਕਣਕ ਹੈ, ਕਣਕ ਨੂੰ ਇਹਦਾ ਕੋਈ ਨੁਕਸਾਨ ਨਹੀਂ, ਇਹਦਾ ਫਾਇਦਾ ਹੀ ਹੈ। ਔਰ ਜਿਹੜੀ ਆਲੂ ਦੀ ਫਸਲ ਹੈ, ਸਬਜ਼ੀਆਂ ਹੈ, ਹੁਣ ਟਮਾਟਰ ਜਿੱਦਾਂ ਉਹਨੂੰ ਵੀ ਪਿੱਛੇ ਆ ਗਿਆ, ਉੱਲੀ ਰੋਗ ਆ ਗਿਆ, ਤੇ ਇਹਨੂੰ ਵੀ ਜਿਹੜਾ ਫੰਗਸ ਰੋਗ ਜਿਹੜਾ ਹੈਗਾ ਆਲੂਆਂ ਨੂੰ ਵੀ ਹੈ, ਇਹ ਧੁੰਦ ਦੇ ਵਿੱਚ ਵੱਧਦਾ ਆ, ਇਹ ਨੁਕਸਾਨ ਕਰਦਾ ਗਿਲਹੌਰੇ ਦੇ ਨਾਲ। ਸੋ ਉਹ ਕਾਫੀ ਜਿਹੜੀਆਂ ਸਬਜ਼ੀਆਂ ਦੀ ਜਿੰਨੀਆਂ ਫਸਲਾਂ ਉਹਨਾਂ ਨੂੰ ਨੁਕਸਾਨ ਹੈ। ਤੇ ਕਣਕ ਜਾਂ ਜਿੱਦਾਂ ਗੰਨਾ ਹੋ ਗਿਆ, ਇਹ ਫਸਲਾਂ ਨੂੰ ਜਿੰਨੀ ਠੰਡ ਹੋਊਗੀ ਉਹ ਓਨਾ ਜਿਹੜਾ ਆ ਉਹ ਚੰਗਾ ਹੁੰਦਾ, ਚੰਗਾ ਮੰਨਿਆ ਜਾਂਦਾ ਵੀ ਕਣਕ ਵਾਸਤੇ ਵੀ ਠੰਡ ਜਿੰਨੀ ਪੈ ਜਾਏ ਉਹ ਚੰਗੀ ਹੈ, ਤੇ ਜਿਹੜਾ ਗੰਨਾ ਹੈ ਉਹਦੇ ਵਾਸਤੇ ਵੀ ਜਿਹੜੀ ਉਹਦੀ ਰਿਕਵਰੀ ਵੱਧਦੀ ਹੈ।
ਜੇਕਰ ਧੁੰਦ ਤੇ ਕੋਹਰਾ ਲਗਾਤਾਰ ਕਈ ਦਿਨ ਪੈਂਦਾ ਫਿਰ?
ਦੇਖੋ, ਜਿਹੜਾ ਲਗਾਤਾਰ ਕੋਰਾ ਪੈਣਾ, ਕੋਰਾ ਤਾਂ ਨੁਕਸਾਨ ਕਰਦਾ। ਜਿਹੜਾ ਕੋਰਾ, ਅਸੀਂ ਕੋਰਾ ਉਹਨੂੰ ਗਿਣਦੇ ਹਾਂ ਜਿਹੜੀ ਬਰਫ਼ ਗਿਰਦੀ ਹੈ ਥੋੜ੍ਹੀ। ਧੁੰਦ ਦੀ ਐਡਾ ਨੁਕਸਾਨ ਨਹੀਂ ਹੁੰਦਾ, ਕੋਰੇ ਦਾ ਵੱਧ ਨੁਕਸਾਨ ਹੁੰਦਾ। ਕੋਰਾ ਤਾਂ ਸਾਰੀਆਂ ਫਸਲਾਂ ਨੂੰ ਨੁਕਸਾਨ ਕਰਦਾ। ਜੇ ਕੋਰਾ ਪਵੇ ਤਾਂ ਉਹ ਕਣਕ ਦੇ ਵਾਸਤੇ ਵੀ ਉਹਨੂੰ ਰੋਕ ਦਿੰਦਾ ਗਰੋਥ ਉਹਦੀ, ਹਰਾ ਚਾਰੇ ਦੀ ਗਰੋਥ ਵੀ ਰੋਕ ਦਿੰਦਾ। ਔਰ ਜਿਹੜਾ ਗੰਨਾ ਆ ਉਹਦਾ ਜਦੋਂ ਉੱਪਰੋਂ ਆਗ ਲੂਹ ਹੋਣ ਲੱਗ ਪੈਂਦਾ, ਕਾਫੀ ਸਾਰੀਆਂ ਫਸਲਾਂ ਜਿਹੜੀਆਂ ਉਹਦੇ ਪੱਤੇ ਨੂੰ ਲੂਹ ਦਿੰਦਾ, ਉਹ ਖਰਾਬ ਕਰ ਦਿੰਦਾ, ਤੇ ਉਹਦੇ ਨਾਲ ਫਿਰ ਝਾੜ ਦੇ ਵਿੱਚ ਕਮੀ ਆਉਂਦੀ ਆ। ਸੋ ਉਹ ਕੋਰਾ ਤਾਂ ਹੈਗਾ ਨੁਕਸਾਨਦੇਹ, ਜੇ ਕੋਰਾ ਪਵੇ, ਕਿਉਂਕਿ ਹੁਣ ਪਿਛਲੇ ਦਿਨੀਂ ਕੋਰਾ ਪਿਆ ਥੋੜ੍ਹੇ ਦਿਨ, ਸੋ ਕੋਰਾ ਤਾਂ ਵੱਡਾ ਨੁਕਸਾਨ ਕਰ ਜਾਂਦਾ। ਜਿਹੜੀ ਧੁੰਦ ਹੈ ਇਹਦਾ ਬਾਹਲਾ ਨੁਕਸਾਨ ਨਹੀਂ। ਧੁੰਦ ਦਾ ਇਹ ਜ਼ਰੂਰ ਹੈਗਾ ਵੀ ਆਵਾਜਾਈ ਲਈ, ਲੋਕਾਂ ਲਈ ਸੜਕਾਂ ਤੇ ਐਕਸੀਡੈਂਟ ਦੇ ਵੱਧਦੇ ਆ ਕਾਰਨ, ਉਹਦੇ ਨਾਲ ਧੁੰਦ ਦੇ ਨਾਲ ਇਹ ਇੱਧਰ ਨੂੰ ਜ਼ਿਆਦਾ ਨੁਕਸਾਨ ਹੁੰਦਾ।
ਧੁੰਦ ਕਰਕੇ ਭਾਜੀ ਬੁਰਾ ਹਾਲ ਹੈਗਾ, ਦਿਖਦਾ ਨਹੀਂ ਕੁਛ ਨਹੀਂ, ਗੱਡੀਆਂ ਚਲਾਣੇ ਮੁਸ਼ਕਿਲ ਹੋ ਗਈਆਂ, ਪਤਾ ਨਹੀਂ ਲੱਗਦਾ ਕੋਈ ਨਹੀਂ ਅੱਗੇ ਕਿੱਥੇ ਜਾਣਾ ਕਿੱਥੇ ਨਹੀਂ, ਰੋਡ ਤੇ ਮਤਲਬ ਦਿਖਦਾ ਹੀ ਨਹੀਂ ਕੁਛ ਨਹੀਂ।
ਆਪਣੇ ਜਿਹੜੇ ਨਾਲ ਦੇ ਸਾਥੀ ਨੇ ਡਰਾਈਵਰ ਜਾਂ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਵੀ ਲਾਈਟਾਂ ਵੱਧ ਤੋਂ ਵੱਧ ਸਲੋ ਚੱਲੋ ਜਾਂ?
ਸਲੋ ਚਲੋ, ਨਾਲੇ ਲਾਈਟਾਂ ਲੂਟਾਂ ਬਾਲ ਕੇ ਆਪਣੀਆਂ ਹੌਲੀ ਚੱਲੋ ਬਸ, ਔਰ ਦੂਜੇ ਦਾ ਬਚਾਓ ਕਰੋ।
ਬਹੁਤ ਜ਼ਿਆਦਾ ਦਿੱਕਤਾਂ ਨੇ ਜੀ, ਧੁੰਦ 'ਚ ਕੋਈ ਦਿਖਾਈ ਨਹੀਂ ਦੇ ਰਿਹਾ ਜੀ। ਬਹੁਤ ਲਾਈਟਾਂ, ਸਾਰਾ ਪਾਸਾ ਰੋਡ ਟੁੱਟੇ ਹੋਇਆ ਕਰਕੇ ਔਖਾ ਬਹੁਤ ਆ, ਟ੍ਰੈਫਿਕ ਜ਼ਿਆਦਾ ਗਈ ਜੀ, ਦਿਖਾਈ ਨਹੀਂ ਦੇ ਰਿਹਾ ਧੁੰਦ 'ਚ ਬਿਲਕੁਲ ਵੀ, ਬਹੁਤ ਦਿੱਕਤ ਆ ਜੀ।
ਤੇ ਕੀ ਆਪਣੇ ਨਾਲ ਦੇ ਸਾਥੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਅਸੀਂ ਤਾਂ ਇਹੀ ਕਰਨਾ ਚਾਹੁੰਦੇ ਵੀ ਦਿਨ ਖੜੇ ਚੱਲੋ ਜੀ, ਧੁੰਦ ਰਹੀ ਤੋਂ ਚੱਲੋ, ਰਾਤ ਬਰਾਤੇ ਤੋਂ ਬਚੋ, ਇਹੀ ਹੈ ਜੀ।
ਇਹਦੇ ਨਾਲ ਕਿੰਨੇ ਕੁ ਮੰਨ ਲਓ ਹਾਦਸੇ ਦਾ ਮੰਨ ਲਓ?
ਹਾਂਜੀ, ਬਹੁਤ ਜ਼ਿਆਦਾ ਜੀ, ਦਿਖਾਈ ਨਹੀਂ ਦੇ ਰਿਹਾ ਕੁਝ ਵੀ, ਹਾਦਸਾ ਕਦੇ ਵੀ ਹੋ ਜਾਂਦਾ ਜੀ। ਦੋ ਤਿੰਨ ਪਹਿਲਾਂ ਪਿੱਛੇ ਹੋਏ ਪਏ ਆ, ਹਾਦਸੇ ਹੋ ਰਹੇ ਨੇ ਬਾਰ ਬਾਰ ਜੀ, ਦਿਖਾਈ ਨਹੀਂ ਦੇ ਰਿਹਾ, ਫਿਰ ਕਰੀਏ ਕੀ ਜੀ।